ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਕਈ ਵੱਡੇ ਐਲਾਨ ਹਰ ਵਰਗ ਦੇ ਲਈ ਕੀਤੇ ਗਏ ਔਰ ਵੱਡੀ ਮੋਟੀ ਰਾਸ਼ੀ ਜਿਹੜੀ ਆ ਹਰ ਇੱਕ ਵਰਗ ਨੂੰ ਦੇਣ ਦਾ ਵੀ ਦਾਅਵਾ ਕੀਤਾ ਗਿਆ। Ludhiana ਦੀ ਗੱਲ ਕੀਤੀ ਜਾਵੇ, Ludhiana ਇੰਡਸਟਰੀਅਲ ਹੱਬ ਹੈ ਔਰ ਜਿਹੜੇ ਇੰਡਸਟਰੀਲਿਸਟ ਨੇ ਉਹ ਬਹੁਤ ਉਮੀਦਾਂ ਰੱਖਦੇ ਨੇ Punjab ਸਰਕਾਰ ਦੇ ਇਸ ਬਜਟ।
ਬਦਲਦੇ Punjab ਦੇ ਵਿੱਚ ਉਹਦੇ ਵਿੱਚ ਇੰਡਸਟਰੀ ਦਾ ਫਾਇਦਾ ਹੋਣਾ ਚਾਹੀਦਾ ਔਰ ਜਿਹੜੀ ਇਨਫਰਾਸਟ੍ਰਕਚਰ ਹੈਗਾ, ਸਭ ਤੋਂ ਵੱਡੀ ਚੀਜ਼ ਉਹਦੀ ਹੁੰਦੀ ਹੈ। ਅੱਜ ਆਪਣਾ ਸਿਟੀ ਜਿਹੜਾ ਹੈਗਾ, ਉਹਦੀ ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਜਦੋਂ ਸਾਡੇ ਕੋਈ ਫੋਰਨ ਦੇ ਬਾਇਰਸ ਆਉਂਦੇ ਆ, ਜਦੋਂ ਅਸੀਂ ਉਹਨਾਂ ਨੂੰ ਕਿਤੇ ਲੈ ਕੇ ਜਾਂਦੇ, ਉਹ ਦੇਖਦੇ ਯਾਰ ਤੁਸੀਂ ਇਦਾਂ ਦੀ ਕੰਡੀਸ਼ਨ ਦੇ ਵਿੱਚ ਜਿੱਥੇ ਹਰ ਪਾਸੇ ਗੰਦ ਪਿਆ ਹੈ, ਸੜਕਾਂ ਟੁੱਟੀਆਂ ਹੋਈਆਂ, ਇਲੈਕਟ੍ਰਿਸਿਟੀ ਦੀ ਸਾਨੂੰ ਪ੍ਰੋਬਲਮ ਆਉਂਦੀ ਆ, ਬਾਕੀ ਚੀਜ਼ਾਂ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਹਦੇ ਵਿੱਚ ਬਦਲਦਾ Punjab ਕਿੱਦਾਂ ਬਣੂਗਾ, ਕਿੱਦਾਂ ਇਹ ਸਿਟੀਜ਼ ਹੋਣਗੀਆਂ? ਸਮਾਰਟ ਸਿਟੀ ਵੀ ਬਣ ਗਿਆ, ਲੁਧਿਆਣੇ ਦੇ ਵਿੱਚ ਪੈਸਾ ਖਰਚ ਹੋ ਰਿਹਾ, ਪਰ ਉਹਦਾ ਨਤੀਜਾ ਕੁਝ ਨਹੀਂ ਨਿਕਲਦਾ ਪਿਆ। Punjab ਦੇ ਵਿੱਚ 13 13, 14 14 ਰੁਪਏ ਸਾਨੂੰ ਯੂਨਿਟ ਬਿਜਲੀ ਪੈ ਰਹੀ ਇੰਡਸਟਰੀਲਿਸਟ ਨੂੰ, ਔਰ ਦੂਸਰੇ ਪਾਸੇ ਸਰਕਾਰ ਜਿਹੜੀ ਹੈ ਉਹਨੇ 25,000 ਕਰੋੜ ਰੁਪਈਆ ਸਬਸਿਡੀ ਜਿਹੜੀ ਹੈਗੀ ਆ, ਜਿਹਦੇ ਵਿੱਚ 14, 14,500 ਕਰੋੜ ਰੁਪਈਆ ਜਿਹੜੇ ਫਾਰਮਰਸ ਵਾਸਤੇ ਆ, 7, 7,500 ਕਰੋੜ ਰੁਪਈਆ ਜਿਹੜਾ ਹੈਗਾ ਡੋਮੈਸਟਿਕ ਵਾਸਤੇ ਦਿੱਤੀ ਹੋਈ ਆ। ਉਹ ਪੈਸਾ ਪੂਰਾ ਕਿੱਥੋਂ ਆਉਣਾ? ਪੂਰਾ ਕਰਨਾ ਇਹਨਾਂ ਨੇ ਇੰਡਸਟਰੀ ਤੋਂ, ਔਰ ਇੰਡਸਟਰੀ ਇਸ ਵੇਲੇ ਇੰਨੇ ਮੰਦੇ ਦੇ ਵਿੱਚ ਚੱਲਦੀ ਪਈ ਆ ਵੀ ਉਹਨਾਂ ਵਾਸਤੇ ਬਹੁਤ ਔਖਾ ਹੋਇਆ ਚਲਾਉਣਾ।
ਕਿਹਾ ਜਾਂਦਾ ਕਿ Punjab ਜਿਹੜਾ ਖੇਤੀ ਪ੍ਰਧਾਨ ਸੂਬਾ, ਪਰ ਅੱਜ ਜਿਹੜੇ ਵਿੱਤ ਮੰਤਰੀ ਨੇ ਇੱਕ ਐਲਾਨ ਕੀਤਾ ਕਿ 27% ਲੋਕ ਜਿਹੜੇ ਨੇ ਇੰਡਸਟਰੀ ਦੇ ਟ੍ਰੇਡ ਦੇ ਨਾਲ ਜੁੜੇ ਹੋਏ ਨੇ, ਖੇਤੀ ਪ੍ਰਧਾਨ ਤੋਂ ਇਹ ਇੰਡਸਟਰੀ ਵੱਲ ਵਧਦਾ ਜਾ ਰਿਹਾ ਜਿਹੜਾ Punjab ਸੂਬਾ। ਸੋ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਰਾਹਤ ਹੈ ਹੋਰ ਇੰਡਸਟਰੀਲਿਸਟ ਨੂੰ ਦੇਣੀ ਚਾਹੀਦੀ?
ਦੇਖੋ, ਖੇਤੀ ਤਾਂ ਹੀ ਹੋ ਸਕਦੀ ਆ, ਅੱਜ ਦੇ ਜੋ ਨਵੇਂ ਇਕਵਿਪਮੈਂਟ ਬਣਦੇ ਪਏ ਆ, ਉਹ ਸਾਰੀ ਇੰਡਸਟਰੀ ਬਣਾਉਂਦੀ ਆ। ਅੱਜ ਕੱਲ੍ਹ ਉਹ ਕੰਮ ਖਤਮ ਹੋ ਗਿਆ ਵੀ ਆਪਾਂ ਜਿਹੜੇ ਜਾਨਵਰਾਂ ਦੇ ਨਾਲ ਖੇਤੀ ਕਰਕੇ ਕੰਮ ਕਰਦੇ ਸੀ। ਅੱਜ ਜਿਹੜੀ ਵੀ ਖੇਤੀ ਕੀਤੀ ਜਾਂਦੀ ਆ, ਉਹ ਟਰੈਕਟਰਾਂ ਨਾਲ ਜਾਂ ਬਾਕੀ ਜਿਹੜੇ ਸੀਡਰਸ ਵਗੈਰਾ ਲੱਗੇ ਆ ਜਾਂ ਉਹ ਜਿਹੜੇ ਆਪਣਾ ਹੈਗਾ ਉਹਨਾਂ ਦੇ ਨਾਲ ਕੀਤੀ ਜਾਂਦੀ। ਉਹ ਕੌਣ ਬਣਾਉਂਦਾ? ਉਹ ਇੰਡਸਟਰੀ ਬਣਾਉਂਦੀ ਆ। ਔਰ ਜੇ ਉਹ ਇੰਡਸਟਰੀ ਬਣਾ ਕੇ ਜਿਹੜੀ ਚੀਜ਼ ਬਣਾਉਂਦੀ ਵੀ ਹੈ ਪੇਰੈਂਟਸ ਉਹਨਾਂ ਵਾਸਤੇ ਚੀਜ਼, ਉਹਨਾਂ ਨੂੰ ਤੁਸੀਂ ਕੋਈ ਸਬਸਿਡੀ ਨਹੀਂ, ਔਰ ਜਿਨ੍ਹਾਂ ਨੇ ਉਹਨੂੰ ਯੂਜ਼ ਕਰਨਾ ਉਹਨਾਂ ਨੂੰ ਸਬਸਿਡੀ ਹੈ। ਇਹ ਚੀਜ਼ਾਂ ਦੇਖੋ, ਇੰਡਸਟਰੀ ਜਿਹੜੀ ਆ ਤਾਂ ਹੀ ਕੋਈ ਸਟੇਟ ਅੱਗੇ ਜਾ ਸਕਦੀ ਆ ਜੇ ਉੱਥੇ ਦੀ ਇੰਡਸਟਰੀ ਜਿਹੜੀ EMPLOYMENT ਦਿੰਦੀ ਆ ਔਰ ਮੈਕਸਿਮਮ ਜਿਹੜੀ ਹੈਗੀ ਆ ਉਹ ਰੈਵਨਿਊ ਦਿੰਦੀ ਆ ਗਵਰਨਮੈਂਟ ਨੂੰ।
Ludhiana Times ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ। Punjab ਸਰਕਾਰ ਵੱਲੋਂ ਵਿੱਤੀ ਸਾਲ 2025-26 ਦਾ ਬਜਟ ਜਿਹੜਾ ਪੇਸ਼ ਕੀਤਾ ਗਿਆ ਬਦਲਦਾ Punjab ਥੀਮ ਦੇ ਤਹਿਤ, ਔਰ ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਚੌਥਾ ਬਜਟ ਹੈ। ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਕਈ ਵੱਡੇ ਐਲਾਨ ਹਰ ਵਰਗ ਦੇ ਲਈ ਕੀਤੇ ਗਏ ਔਰ ਵੱਡੀ ਮੋਟੀ ਰਾਸ਼ੀ ਜਿਹੜੀ ਆ ਹਰ ਇੱਕ ਵਰਗ ਨੂੰ ਦੇਣ ਦਾ ਵੀ ਦਾਅਵਾ ਕੀਤਾ ਗਿਆ। Ludhiana ਦੀ ਗੱਲ ਕੀਤੀ ਜਾਵੇ, Ludhiana ਇੰਡਸਟਰੀਅਲ ਹੱਬ ਹੈ ਔਰ ਜਿਹੜੇ ਇੰਡਸਟਰੀਲਿਸਟ ਨੇ ਉਹ ਬਹੁਤ ਉਮੀਦਾਂ ਰੱਖਦੇ ਨੇ Punjab ਸਰਕਾਰ ਦੇ ਇਸ ਬਜਟ ਤੋਂ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਕਾਰੀ ਹਾਸਲ ਕਰਾਂਗੇ ਕਿ ਕਿੰਨੀਆਂ ਕੁ ਉਮੀਦਾਂ ਤੇ ਖਰਾ ਉਤਰਿਆ ਇਹ Punjab ਸਰਕਾਰ ਦਾ ਬਜਟ।
ਭੋਗਲ ਸਰ, ਤੁਸੀਂ ਕਿਵੇਂ ਵੇਖਦੇ ਹੋ ਇਸ ਸਾਰੇ ਬਜਟ ਨੂੰ? ਕਿਉਂਕਿ ਜੇ ਪਿੰਡਾਂ ਦੇ ਵਿਕਾਸ ਦੀ ਗੱਲ ਕੀਤੀ ਜਾਵੇ, ਇਨਫਰਾਸਟ੍ਰਕਚਰ ਦੀ ਗੱਲ ਕੀਤੀ ਜਾਵੇ, ਉਸ ਦੇ ਨਾਲ ਨਾਲ ਇੰਡਸਟਰੀ ਨੂੰ ਰਾਹਤ ਦੇਣ ਦੀ ਗੱਲ ਜਿਹੜੀ ਇਸ ਬਜਟ 'ਚ ਆਖੀ ਜਾ ਰਹੀ ਹੈ, ਤੁਸੀਂ ਕਿੱਦਾਂ ਵੇਖ ਰਹੇ ਹੋ ਇਸ ਬਜਟ ਨੂੰ?
ਦੇਖੋ, ਸਭ ਤੋਂ ਵੱਡੀ ਚੀਜ਼ ਇਸ ਵੇਲੇ ਜਿੱਦਾਂ ਇਹਨਾਂ ਨੇ ਕਿਹਾ ਜੀ ਬਦਲਦਾ Punjab ਬਜਟ, ਬਦਲਦੇ Punjab ਦੇ ਵਿੱਚ ਉਹਦੇ ਵਿੱਚ ਇੰਡਸਟਰੀ ਦਾ ਫਾਇਦਾ ਹੋਣਾ ਚਾਹੀਦਾ ਔਰ ਜਿਹੜੀ ਇਨਫਰਾਸਟ੍ਰਕਚਰ ਹੈਗਾ ਸਭ ਤੋਂ ਵੱਡੀ ਚੀਜ਼ ਉਹਦੀ ਹੁੰਦੀ ਹੈ। ਅੱਜ ਆਪਣਾ ਸਿਟੀ ਜਿਹੜਾ ਹੈਗਾ ਉਹਦੀ ਤੁਸੀਂ ਹਾਲਾਤ ਦੇਖ ਸਕਦੇ ਹੋ ਵੀ ਜਦੋਂ ਸਾਡੇ ਕੋਈ ਫੋਰਨ ਦੇ ਬਾਇਰਸ ਆਉਂਦੇ ਆ, ਜਦੋਂ ਅਸੀਂ ਉਹਨਾਂ ਨੂੰ ਕਿਤੇ ਲੈ ਕੇ ਜਾਂਦੇ, ਉਹ ਦੇਖਦੇ ਯਾਰ ਤੁਸੀਂ ਇੱਦਾਂ ਦੀ ਕੰਡੀਸ਼ਨ ਦੇ ਵਿੱਚ ਜਿੱਥੇ ਹਰ ਪਾਸੇ ਗੰਦ ਪਿਆ ਹੈ, ਸੜਕਾਂ ਟੁੱਟੀਆਂ ਹੋਈਆਂ, ਇਲੈਕਟ੍ਰਿਸਿਟੀ ਦੀ ਸਾਨੂੰ ਪ੍ਰੋਬਲਮ ਆਉਂਦੀ ਆ, ਬਾਕੀ ਚੀਜ਼ਾਂ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਹਦੇ ਵਿੱਚ ਬਦਲਦਾ Punjab ਕਿੱਦਾਂ ਬਣੂਗਾ, ਕਿੱਦਾਂ ਇਹ ਸਿਟੀਜ਼ ਹੋਣਗੀਆਂ? ਸਮਾਰਟ ਸਿਟੀ ਵੀ ਬਣ ਗਿਆ, ਲੁਧਿਆਣੇ ਦੇ ਵਿੱਚ ਪੈਸਾ ਖਰਚ ਹੋ ਰਿਹਾ ਪਰ ਉਹਦਾ ਨਤੀਜਾ ਕੁਛ ਨਹੀਂ ਨਿਕਲਦਾ ਪਿਆ। ਔਰ ਬਿਜਲੀ ਜਿਹੜੀ ਹੈਗੀ ਆ ਇਸ ਵੇਲੇ ਇੱਦਾਂ ਦੀ ਹਾਲਤ ਹੋਈ ਪਈ ਆ, ਜੋ ਇਸ ਵੇਲੇ ਆਪਾਂ ਦੇਖਿਆ ਵੀ Punjab ਦੇ ਵਿੱਚ 13-13 14-14 ਰੁਪਏ ਸਾਨੂੰ ਯੂਨਿਟ ਬਿਜਲੀ ਪੈ ਰਹੀ ਇੰਡਸਟਰੀਲਿਸਟ ਨੂੰ, ਔਰ ਦੂਸਰੇ ਪਾਸੇ ਸਰਕਾਰ ਜਿਹੜੀ ਹੈਗੀ ਆ ਉਹਨੇ ਨੇ 25,000 ਕਰੋੜ ਰੁਪਈਆ ਸਬਸਿਡੀ ਜਿਹੜੀ ਹੈਗੀ ਆ, ਜਿਹਦੇ ਵਿੱਚ 14,500 ਕਰੋੜ ਰੁਪਈਆ ਜਿਹੜੇ ਫਾਰਮਰਸ ਵਾਸਤੇ ਆ, 7,500-7,500 ਕਰੋੜ ਰੁਪਈਆ ਜਿਹੜਾ ਹੈਗਾ ਡੋਮੈਸਟਿਕ ਵਾਸਤੇ ਦਿੱਤੀ ਹੋਈ ਆ, ਉਹ ਪੈਸਾ ਪੂਰਾ ਕਿੱਥੋਂ ਆਉਣਾ? ਪੂਰਾ ਕਰਨਾ ਇਹਨਾਂ ਨੇ ਇੰਡਸਟਰੀ ਤੋਂ, ਔਰ ਇੰਡਸਟਰੀ ਇਸ ਵੇਲੇ ਇੰਨੇ ਮੰਦੇ ਦੇ ਵਿੱਚ ਚੱਲਦੀ ਪਈ ਆ ਵੀ ਉਹਨਾਂ ਵਾਸਤੇ ਬਹੁਤ ਔਖਾ ਹੋਇਆ ਚਲਾਉਣਾ। ਔਰ ਜਿਹੜੀ ਵੀ ਇੰਡਸਟਰੀ ਚੱਲ ਰਹੀ ਹੈ ਉਹ 50-60% ਦੀ ਪ੍ਰੋਡਕਸ਼ਨ ਦੇ ਉੱਤੇ ਇਸ ਵੇਲੇ ਚੱਲ ਰਹੀ ਹੈ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਮੰਦਾ ਆਇਆ ਆ। ਇਹਨਾਂ ਨੂੰ ਇਹ ਚੀਜ਼ਾਂ ਦਾ ਧਿਆਨ ਕਰਕੇ ਕੁਝ ਕਰਨਾ ਚਾਹੀਦਾ ਸੀ ਵੀ ਇੰਡਸਟਰੀ ਦੇ ਉੱਤੇ ਐਕਸਟਰਾ ਬੋਝ ਨਹੀਂ ਪੈਣਾ ਚਾਹੀਦਾ। ਸਾਡੇ ਰੇਟ ਹਰ ਵਾਰੀ ਵੱਧ ਜਾਂਦੇ ਆ ਔਰ ਸਬਸਿਡੀਆਂ ਦਿੱਤੀਆਂ ਜਾ ਰਹੀਆਂ, ਇਹ ਸਬਸਿਡੀਆਂ ਸਾਰੀਆਂ ਬੰਦ ਹੋਣੀਆਂ ਚਾਹੀਦੀਆਂ, ਕਿਸੇ ਤਰ੍ਹਾਂ ਦੀ ਕਿਸੇ ਨੂੰ ਸਬਸਿਡੀ ਨਹੀਂ ਹੋਣੀ ਚਾਹੀਦੀ। ਇੰਡਸਟਰੀ ਅਸੀਂ ਕੋਈ ਯਾਰਨ ਦਾ ਕੰਮ ਕਰਦਾ ਪਿਆ, ਕੋਈ ਆਪਣਾ ਮੋਟਰ ਪਾਰਟਸ ਦਾ ਕੰਮ ਕਰਦਾ, ਕੋਈ ਸਾਈਕਲ ਦਾ ਕੰਮ ਕਰਦਾ, ਤੇ ਇੱਦਾਂ ਹੀ ਜਿਹੜੇ ਕਿਸਾਨ ਆ ਉਹ ਖੇਤੀ ਕਰਦੇ ਆ, ਉਹਨਾਂ ਦੀ ਵੀ ਇੰਡਸਟਰੀ ਹੈ ਇੱਕ। ਜੇ ਉਹ ਇੰਡਸਟਰੀ ਵਾਲਿਆਂ ਨੂੰ ਤੁਸੀਂ 14,000 ਕਰੋੜ ਰੁਪਈਆ ਸਬਸਿਡੀ ਦੇਵੇ, ਸਾਨੂੰ ਕਿਉਂ ਨਹੀਂ ਦਿੰਦੇ ਸਬਸਿਡੀ? ਇਹ ਚੀਜ਼ਾਂ ਜਿਹੜੀਆਂ ਸਬਸਿਡੀਆਂ ਬੰਦ ਹੋਣੀਆਂ ਚਾਹੀਦੀਆਂ, ਤਾਂ ਹੀ ਕੋਈ ਤਰੱਕੀ ਦੇਸ਼ ਕਰਦਾ ਹੁੰਦਾ, ਕਿਉਂਕਿ ਜਦੋਂ ਕਿਸੇ ਚੀਜ਼ ਨੂੰ ਕੋਈ ਫ੍ਰੀ ਮਿਲਦੀ ਹੈ ਨਾ, ਉਹਦਾ ਦੁਰਉਪਯੋਗ ਕੀਤਾ ਹੀ ਜਾਂਦਾ। ਔਰ ਆਪਾਂ ਇਹਨਾਂ ਚੀਜ਼ਾਂ ਨੂੰ ਦੇਖ ਚੁੱਕੇ ਹਾਂ ਵੀ ਬੇਮਤਲਬ ਜਿੱਥੇ 5% ਪਾਣੀ ਚਾਹੀਦਾ ਉੱਥੇ 15-15% ਪਾਣੀ ਵੀ, ਔਰ ਪਾਣੀ ਵੀ ਦੇਖੋ Punjab ਦਾ ਥੱਲੇ ਜਾ ਰਿਹਾ। ਇਹ ਚੀਜ਼ਾਂ ਸਬਸਿਡੀਆਂ ਬੰਦ ਕਰਕੇ ਇੱਕ ਹਰ ਬੰਦੇ ਦੇ ਉੱਤੇ ਕੁਛ ਨਾ ਕੁਛ ਟੈਕਸ ਲਾ ਕੇ ਉਹਦਾ ਕੰਮ ਕਰਨਾ ਚਾਹੀਦਾ, ਜਿਹਦੇ ਨਾਲ ਜਿਹੜਾ ਰੈਵਨਿਊ ਆ ਉਹ ਇਹਨਾਂ ਕੋਲ ਵੱਧ ਆਏਗਾ, ਉਹਦੇ ਨਾਲ ਇਨਫਰਾਸਟ੍ਰਕਚਰ ਵੀ ਸਹੀ ਬਣੇਗਾ। ਉਹਦੇ ਉੱਤੇ ਇਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ। ਮੈਨੂੰ ਲੱਗਦਾ ਵੀ ਇਹ ਜਿਹੜਾ ਬਜਟ ਆ ਸਿਰਫ ਇਲੈਕਸ਼ਨ ਨੂੰ ਦੇਖ ਕੇ ਕਰਦੇ ਪਏ ਆ ਵੀ ਅੱਗੇ ਇਲੈਕਸ਼ਨਾਂ ਆਉਣੀਆਂ, ਕਿਉਂਕਿ ਦਿੱਲੀ ਦੇ ਵਿੱਚ ਸਾਨੂੰ ਪ੍ਰੋਬਲਮ ਆਈ ਆ ਤੇ ਹੁਣ ਉਹ Punjab ਦੇ ਵਿੱਚ ਇਕੱਲਾ ਇਹਨਾਂ ਦਾ ਹੈਗਾ, ਤੇ ਜੇ ਆਪ ਗੌਰਮੈਂਟ ਇਹਦੇ ਤੇ ਧਿਆਨ ਨਹੀਂ ਕਰੇ ਤੇ ਇੱਥੋਂ ਵੀ ਇਹਨਾਂ ਨਾਲ ਪ੍ਰੋਬਲਮ ਹੋ ਜਾਏ। ਇਸ ਨੂੰ ਦੇਖਦੇ ਹੋਏ ਇਹ ਆਮ ਬੰਦਿਆਂ ਵਾਸਤੇ ਜਾਂ ਜਿੱਦਾਂ ਸ਼ਡਿਊਲ ਕਾਸਟ ਵਾਸਤੇ ਇਹਨਾਂ ਨੇ 2020 ਤੱਕ ਦਾ ਜਿਹੜਾ ਇਹਨਾਂ ਦੇ ਲੋਨ ਵਗੈਰਾ ਲਏ ਹੋਏ ਸੀਗੇ ਉਹ ਵੇਵ ਆਫ ਕੀਤੇ ਇਹਨਾਂ ਨੇ। ਉਹ ਇਹ ਸਿਰਫ ਸਾਰੀਆਂ ਇਹੀ ਚੀਜ਼ਾਂ ਲੱਗਦੀਆਂ ਵੀ ਸਰਕਾਰ ਇਲੈਕਸ਼ਨ ਨੂੰ ਦੇਖ ਕੇ ਕੰਮ ਕਰ ਰਹੀ ਹੈ, ਇੰਡਸਟਰੀ ਨੂੰ ਦੇਖ ਕੇ ਜਾਂ Punjab ਦੇ ਭਵਿੱਖ ਨੂੰ ਦੇਖ ਕੇ ਕੰਮ ਨਹੀਂ ਹੋ ਰਿਹਾ।
ਕਿਹਾ ਜਾਂਦਾ ਕਿ Punjab ਜਿਹੜਾ ਖੇਤੀ ਪ੍ਰਧਾਨ ਸੂਬਾ, ਪਰ ਅੱਜ ਜਿਹੜੇ ਵਿੱਤ ਮੰਤਰੀ ਨੇ ਇੱਕ ਐਲਾਨ ਕੀਤਾ ਕਿ 27% ਲੋਕ ਜਿਹੜੇ ਨੇ ਇੰਡਸਟਰੀ ਦੇ ਟ੍ਰੇਡ ਦੇ ਨਾਲ ਜੁੜੇ ਹੋਏ ਨੇ, ਖੇਤੀ ਪ੍ਰਧਾਨ ਤੋਂ ਇਹ ਇੰਡਸਟਰੀ ਵੱਲ ਵਧਦਾ ਜਾ ਰਿਹਾ ਜਿਹੜਾ Punjab ਸੂਬਾ। ਸੋ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਰਾਹਤ ਹੈ ਹੋਰ ਇੰਡਸਟਰੀਜ਼ ਨੂੰ ਦੇਣੀ ਚਾਹੀਦੀ ਹੈ?
ਦੇਖੋ, ਖੇਤੀ ਤਾਂ ਹੀ ਹੋ ਸਕਦੀ ਆ, ਅੱਜ ਦੇ ਜੋ ਨਵੇਂ ਇਕਵਿਪਮੈਂਟ ਬਣਦੇ ਪਏ ਆ, ਉਹ ਸਾਰੀ ਇੰਡਸਟਰੀ ਬਣਾਉਂਦੀ ਹੈ। ਅੱਜ ਕੱਲ੍ਹ ਉਹ ਕੰਮ ਖਤਮ ਹੋ ਗਿਆ ਵੀ ਆਪਾਂ ਜਿਹੜੇ ਜਾਨਵਰਾਂ ਦੇ ਨਾਲ ਖੇਤੀ ਕਰਕੇ ਕੰਮ ਕਰਦੇ ਸੀ। ਅੱਜ ਜਿਹੜੀ ਵੀ ਖੇਤੀ ਕੀਤੀ ਜਾਂਦੀ ਆ, ਉਹ ਟਰੈਕਟਰਾਂ ਨਾਲ ਜਾਂ ਬਾਕੀ ਜਿਹੜੇ ਸੀਡਰਸ ਵਗੈਰਾ ਲੱਗੇ ਆ ਜਾਂ ਉਹ ਜਿਹੜੇ ਆਪਣਾ ਹੈਗਾ ਉਹਨਾਂ ਦੇ ਨਾਲ ਕੀਤੀ ਜਾਂਦੀ। ਉਹ ਕੌਣ ਬਣਾਉਂਦਾ? ਉਹ ਇੰਡਸਟਰੀ ਬਣਾਉਂਦੀ ਆ। ਔਰ ਜੇ ਉਹ ਇੰਡਸਟਰੀ ਬਣਾ ਕੇ ਜਿਹੜੀ ਚੀਜ਼ ਬਣਾਉਂਦੀ ਵੀ ਹੈ ਪੇਰੈਂਟਸ ਉਹਨਾਂ ਵਾਸਤੇ ਚੀਜ਼, ਉਹਨਾਂ ਨੂੰ ਤੁਸੀਂ ਕੋਈ ਸਬਸਿਡੀ ਨਹੀਂ, ਔਰ ਜਿਨ੍ਹਾਂ ਨੇ ਉਹਨੂੰ ਯੂਜ਼ ਕਰਨਾ ਉਹਨਾਂ ਨੂੰ ਸਬਸਿਡੀ ਹੈ। ਇਹ ਚੀਜ਼ਾਂ ਦੇਖੋ, ਇੰਡਸਟਰੀ ਜਿਹੜੀ ਆ ਤਾਂ ਹੀ ਕੋਈ ਸਟੇਟ ਅੱਗੇ ਜਾ ਸਕਦੀ ਆ ਜੇ ਉੱਥੇ ਦੀ ਇੰਡਸਟਰੀ ਜਿਹੜੀ EMPLOYMENT ਦਿੰਦੀ ਆ ਔਰ ਮੈਕਸੀਮਮ ਜਿਹੜੀ ਹੈਗੀ ਆ ਉਹ ਰੈਵਨਿਊ ਦਿੰਦੀ ਆ ਗੌਰਮੈਂਟ ਨੂੰ। ਅਸੀਂ ਜਿਹੜੇ ਟੈਕਸਿਸ ਦਿੰਦੇ ਆ, ਉਹ ਇਸੇ ਕਰਕੇ ਚੱਲਦੀ ਆ ਗੌਰਮੈਂਟ ਜਦੋਂ ਉੱਥੋਂ ਰੈਵਨਿਊ ਆਉਂਦਾ ਆ। ਤੇ ਜੇ ਉਹਨਾਂ ਦਾ ਧਿਆਨ ਨਹੀਂ ਕਰਨਗੇ ਤੇ ਇਹਦੇ ਵਿੱਚ ਕੁਝ ਨਹੀਂ। 250 ਕਰੋੜ ਉਹਨਾਂ ਨੇ ਇੱਕ ਅਪਲਿਫਟ ਆਫ ਇੰਡਸਟਰੀ ਰੱਖਿਆ, ਉਹ ਕਿੰਨੀ ਕੁ ਅਮਾਉਂਟ ਆ? ਤੁਸੀਂ ਦੇਖੋ ਕਿ ਜਿੰਨਾ ਰੈਵਨਿਊ ਸਰਕਾਰ ਨੂੰ ਅਸੀਂ ਦਿੰਨੇ ਆ, ਉਹਦਾ ਮੇਰਾ ਖਿਆਲ ਪੁਆਇੰਟਾਂ ਦੇ ਵਿੱਚ ਵੀ ਉਹਦਾ 250 ਕਰੋੜ ਰੁਪਈਆ ਨਹੀਂ ਆਉਂਦਾ ਹੋਣਾ, ਤੇ ਉਹਦੇ ਨਾਲ ਕੀ ਅਪਲਿਫਟ ਹੋਊਗੀ ਉਹਦੇ ਨਾਲ ਇੰਡਸਟਰੀ ਦੀ? ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਇਹ ਇੰਡਸਟਰੀਲਿਸਟਾਂ ਦੇ ਨਾਲ ਜੇ ਬੈਠ ਕੇ ਇੱਕ ਮੀਟਿੰਗਾਂ ਕਰਕੇ ਫੇਰ ਪ੍ਰੋਵੀਜ਼ਨਾਂ ਰੱਖੀਆਂ ਜਾਣ। ਇੱਕ ਸਾਡਾ ਮਿਕਸ ਲੈਂਡ ਏਰੀਆ ਆ, ਇਸ ਲੈਂਡ ਨੂੰ ਅਸੀਂ ਕਿੰਨੇ ਸਾਲਾਂ ਤੋਂ ਅਸੀਂ ਕਹਿ ਰਹੇ ਹਾਂ ਵੀ ਇਸ ਏਰੀਏ ਨੂੰ ਤੁਸੀਂ ਇੰਡਸਟਰੀਅਲ ਏਰੀਆ ਘੋਸ਼ਿਤ ਕਰ ਦਿਓ। ਉਹ ਇੰਡਸਟਰੀਲਿਸਟ ਬਿਲਕੁਲ ਰੁਕੇ ਪਏ ਆ, ਉਹ ਕੋਈ ਐਕਸਪੈਂਸ਼ਨ ਨਹੀਂ ਕਰ ਸਕਦਾ, ਕੋਈ ਕੁਝ ਨਹੀਂ ਕਰ ਸਕਦਾ। ਜੇ ਉਹ ਕਲੀਅਰ ਹੋ ਜਾਏਗੀ ਤੇ ਉੱਥੇ ਦੇ ਬੰਦੇ ਐਕਸਪੈਂਡ ਕਰਨਗੇ, ਕੁਝ ਨਾ ਕੁਝ ਕੰਮ ਜ਼ਿਆਦਾ ਕਰਨਗੇ, ਖੁੱਲ੍ਹ ਕੇ ਕੰਮ ਕਰਨਗੇ ਤੇ ਰੈਵਨਿਊ ਸਰਕਾਰ ਨੂੰ ਵਧੇਗਾ। ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਔਰ ਜੇ ਹੁੰਦੀਆਂ ਨਹੀਂ, ਇਹ ਕੋਈ ਉਹਦੇ ਬਾਰੇ ਧਿਆਨ ਨਹੀਂ ਕੀਤਾ ਗਿਆ।
ਸਰ, ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਬਜਟ Punjab ਸਰਕਾਰ ਵੱਲੋਂ ਪੇਸ਼ ਕੀਤਾ ਗਿਆ?
ਮੈਂ ਰਜਿੰਦਰ ਸਿੰਘ ਸਰਹਾਲੀ। ਜੋ ਅੱਜ Punjab ਸਰਕਾਰ ਨੇ ਬਜਟ ਪੇਸ਼ ਕੀਤਾ ਵਾ, ਉਹਦਾ ਜਿਹੜਾ ਥੀਮ ਆ ਬਦਲਦਾ Punjab ਆ, ਉਸ ਹਿਸਾਬ ਨਾਲ ਸਰਕਾਰ ਦੀ ਸੋਚ ਤੋਂ ਪਤਾ ਲੱਗਦਾ ਵੀ ਜਿਹੜਾ ਸਰਕਾਰ ਪੋਜ਼ੀਟਿਵ ਆ, ਕੁਝ Punjab ਦੇ ਲੋਕਾਂ ਲਈ ਕਰਨਾ ਚਾਹੁੰਦੀ ਆ। ਜਿਵੇਂ ਕਿ Punjab ਦੇ ਵਿੱਚ ਜਿਹੜਾ ਵੱਧ ਰਿਹਾ ਸੀ ਨਸ਼ਿਆਂ ਦਾ ਜਿਹੜਾ ਕੰਮ ਆ, ਉਹਨੂੰ ਰੋਕਣ ਦੇ ਵਿੱਚ ਬਹੁਤ ਧਿਆਨਯੋਗ ਦੇ ਰਹੀ ਆ। ਜਿਵੇਂ ਕਿ ਆਉਣ ਵਾਲੇ ਟਾਈਮ 'ਚ ਬਜਟ 'ਚ ਇਹਨਾਂ ਨੇ ਫੰਡ ਜਿਹੜੇ ਰਿਲੀਜ਼ ਕੀਤੇ ਆ, ਜਿਵੇਂ ਇੰਡੋਰ ਜਿੰਮ ਦਾ ਹੋ ਗਿਆ ਜਾਂ ਟੈਕਨੀਕਲ ਸੈਂਟਰ ਜਿਹੜੇ ਬਣਾ ਰਹੇ ਆ, ਵੀ Punjab ਦੇ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਜਿਹੜੇ ਸਕਿੱਲ ਲੇਬਰ ਤਿਆਰ ਹੋ ਸਕੇ। ਪਰ ਮੈਂ Punjab ਸਰਕਾਰ ਨੂੰ ਕਹਿਣਾ ਚਾਹੁੰਦਾ ਆ ਵੀ ਜਿਹੜਾ ਵੀ ਬਜਟ ਜਦੋਂ ਬਣਾਉਣਾ ਆ, ਉਹ ਇੰਡਸਟਰੀ ਐਸੋਸੀਏਸ਼ਨਾਂ ਨਾਲ ਰਾਬਤਾ ਕਾਇਮ ਕਰਕੇ ਪਹਿਲਾਂ ਪ੍ਰੀ ਬਜਟ ਤਿਆਰ ਕੀਤਾ ਜਾਵੇ। ਜਿਹੜੀ ਅਸਲ ਮੰਗ ਆ R&D centre ਦੀ, ਅੱਜ ਦੇ ਜ਼ਮਾਨੇ 'ਚ ਜਿਹੜਾ ਕੋਈ ਵੀ ਕੰਪੋਨੈਂਟ ਜਾਂ ਕੋਈ ਪ੍ਰੋਡਕਟ ਬਣਦਾ ਆ, ਉਹ ਇਹ ਨਹੀਂ ਹੈਗਾ ਅਸੀਂ ਲੁਧਿਆਣੇ ਬਣਾ ਕੇ ਅੰਮ੍ਰਿਤਸਰ ਵੇਚਤਾ, ਅਸੀਂ ਦਿੱਲੀ ਵੇਚਤਾ, ਉਹ ਆਲ ਵਰਲਡ 'ਚ ਕਿਤੇ ਵੀ ਵਿਕਣਾ ਆ। ਤੇ ਵਰਲਡ ਵਾਈਜ਼ ਸਾਨੂੰ ਕੁਆਲਿਟੀ ਜਿਹੜੀ ਬਣਾਉਣੀ ਪੈਣੀ ਆ, ਐਕਸਪੋਰਟ ਵਧੂਗੀ, ਇੰਡੀਆ ਦਾ ਰੁਪਈਆ ਮਜ਼ਬੂਤ ਹੋਊਗਾ। ਤੇ ਉਹਦੇ ਲਈ ਸਾਨੂੰ R&D centre ਦੀ ਅਪਗ੍ਰੇਸ਼ਨ ਦੀ ਲੋੜ ਆ। ਸਰਕਾਰ ਨੂੰ ਕੋਈ R&D ਲਈ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਸੀਗਾ। ਸੋ ਸਰਕਾਰ ਦੀ ਸੋਚ ਪੋਜ਼ੀਟਿਵ ਆ, ਜਿਹੜੀ ਅਫਸਰਸ਼ਾਹੀ ਆ ਉਹਨਾਂ ਨੇ ਕਿਤੇ ਨਾ ਕਿਤੇ ਸਰਕਾਰ ਨੂੰ ਹਨੇਰੇ 'ਚ ਰੱਖਿਆ ਹੋਇਆ। ਸੋ ਮੈਂ ਬੇਨਤੀ ਕਰਦਾ, ਜਦੋਂ ਵੀ ਕੋਈ ਸਰਕਾਰ ਦੇ ਪੈਕੇਜ ਦੀ ਗੱਲ ਹੋਵੇ, ਜਿੱਥੇ ਲੋੜ ਆ ਉਹਦੇ ਲਈ ਪਹਿਲਾਂ ਬਜਟ, ਪ੍ਰੀ ਬਜਟ ਲਈ ਸਾਨੂੰ ਇੰਡਸਟਰੀ ਐਸੋਸੀਏਸ਼ਨਾਂ ਨੂੰ ਜਿਹੜਾ ਆ ਮੇਨ ਮੇਨ ਸੁਝਾਅ ਲੈਣੇ ਚਾਹੀਦੇ ਆ।
ਸਰ, ਜਿਹੜਾ ਬਜਟ ਪੇਸ਼ ਕੀਤਾ ਗਿਆ, ਗੱਲ ਕੀਤੀ ਜਾਵੇ ਇੰਡਸਟਰੀਲਿਸਟ ਉਹਨਾਂ ਦੇ ਲਈ ਐਲਾਨ ਕੀਤੇ ਗਏ ਨੇ, MSME ਦੀ ਗੱਲ ਕੀਤੀ ਜਾਏ ਉਸ ਵਾਸਤੇ ਵੀ ਐਲਾਨ ਕੀਤੇ ਗਏ ਨੇ, ਤੁਸੀਂ ਓਵਰਆਲ ਬਜਟ ਨੂੰ ਕਿਵੇਂ ਵੇਖਦੇ ਹੋ?
ਓਵਰਆਲ ਬਜਟ ਤਾਂ ਦੇਖੋ ਜੀ, ਪ੍ਰੀ ਇਲੈਕਸ਼ਨ ਬਜਟ ਆ ਇਹ ਕੋਈ ਇਹਦੇ 'ਚ ਕੋਈ ਨਵੀਂ ਚੀਜ਼ ਕੁਛ ਨਹੀਂ ਹੈ, ਪ੍ਰੀ ਇਲੈਕਸ਼ਨ ਬਜਟ ਆ।
ਜੀ।
ਦਿੱਲੀ ਇਹ ਹਾਰ ਗਏ ਨੇ, ਇੱਥੇ ਇਹਨਾਂ ਨੂੰ ਲੱਗਦਾ ਵੀ ਸਾਡੀ ਪੋਜੀਸ਼ਨ ਖਰਾਬ ਜਾ ਰਹੀ ਹੈ, ਇਸ ਕਰਕੇ ਪ੍ਰੀ ਇਲੈਕਸ਼ਨ ਬਜਟ ਆ ਇਹ। ਜਦ ਕਿ ਇਹਨਾਂ ਨੂੰ ਬਜਟ ਵਾਸਤੇ ਪ੍ਰੀ ਬਜਟ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ। ਸਾਡੀ ਬਹੁਤ ਪੁਰਾਣੀ ਮੰਗ ਸੀ ਇੱਕ ਲੁਧਿਆਣੇ ਦੇ ਇੰਡਸਟਰੀਲਿਸਟਾਂ ਦੀ, ਲੁਧਿਆਣੇ ਨੂੰ ਮੈਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਤੇ ਇੱਥੇ ਹਰ ਤਰ੍ਹਾਂ ਦੀ ਇੰਡਸਟਰੀ ਆ। ਬੜੀ ਪੁਰਾਣੀ ਮੰਗ ਸੀ ਇੱਥੇ ਵੀ ਇੰਡਸਟਰੀਲਿਸਟਾਂ ਨੂੰ ਐਗਜੀਬਿਸ਼ਨ ਸੈਂਟਰ ਹੋਣੇ ਚਾਹੀਦੇ ਆ, ਤਾਂ ਕਿ ਬਾਹਰਲੇ ਮੁਲਕਾਂ ਤੋਂ ਲੋਕੀ ਆ ਕੇ ਸਾਡੀਆਂ ਜੋ ਅਸੀਂ ਆਈਟਮਾਂ ਬਣਾਉਂਦੇ ਆ, ਸਾਰੀ ਇੰਡਸਟਰੀ, ਕੋਈ ਸਾਈਕਲ ਪਾਰਟ ਵਾਲੇ ਨੇ, ਮੋਟਰ ਪਾਰਟ ਆ, ਟਰੈਕਟਰ ਆ, ਸਿਲਾਈ ਮਸ਼ੀਨ, ਹੋਰ ਬਹੁਤ ਹੀ ਆਈਟਮਾਂ ਬਣਦੀਆਂ। ਇਹਦੇ ਵਾਸਤੇ ਕਿਤੇ ਵੀ ਕੋਈ ਐਗਜੀਬਿਸ਼ਨ ਸੈਂਟਰ ਨਹੀਂ ਬਣਾਇਆ। ਹਾਂ, ਇੱਕ ਜ਼ਰੂਰ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤਾ ਵੀ ਜਿਹੜਾ ਅੰਮ੍ਰਿਤਸਰ ਵਾਸਤੇ ਇਹਨਾਂ ਨੇ ਇੱਕ ਸੈਂਟਰ 80 ਕਰੋੜ ਰੁਪਈਆ ਉਹਦੇ ਵਾਸਤੇ ਦਿੱਤਾ, ਐਗਜੀਬਿਸ਼ਨ ਸੈਂਟਰ।
ਅਜਿਹੇ ਸੈਂਟਰ ਲੁਧਿਆਣੇ ਵੀ ਬਣਨਾ ਚਾਹੀਦਾ।
ਲੁਧਿਆਣੇ ਵੀ ਬਣਨੇ ਚਾਹੀਦੇ ਆ ਤਾਂ ਕਿ ਇਹ ਹੋਰ ਐਕਸਪੈਂਡ ਹੋ ਸਕੇ ਬਿਜ਼ਨਸ ਇੱਥੇ।
ਸਰ, ਤੁਸੀਂ ਕਿਵੇਂ ਵੇਖਦੇ ਹੋ, ਸੰਤੁਸ਼ਟ ਹੋ ਜਿਹੜਾ ਬਜਟ ਆਇਆ ਔਰ ਜੋ ਐਲਾਨ ਇੰਡਸਟਰੀ ਦੇ ਲਈ ਕੀਤੇ ਗਏ ਨੇ?
ਜਿਹੜਾ Punjab ਗੌਰਮੈਂਟ ਦਾ ਬਜਟ ਆ, ਇੰਡਸਟਰੀ ਲਈ ਤਾਂ ਬਹੁਤ ਨਿਰਾਸ਼ਾਜਨਕ ਆ, ਖਾਸ ਕਰ ਸਾਡੇ ਸਾਈਕਲ ਇੰਡਸਟਰੀ ਲਈ। ਉਹਦੇ ਵਿੱਚ ਸਾਡੀ ਡਿਮਾਂਡ ਸੀ ਇੱਕ ਵੀ ਸਾਨੂੰ ਸਾਈਕਲ ਟਰੈਕ ਅਲੱਗ ਬਣਾ ਕੇ ਦਿੱਤੇ ਜਾਣ, ਤਾਂ ਕਿ ਜਿਹੜਾ ਹੈਗਾ ਸਾਈਕਲ ਇਨਵਾਇਰਮੈਂਟ ਫਰੀ ਆ ਔਰ ਇਹਦੀ ਸੇਫਟੀ ਵੀ ਸਾਡੇ ਸਾਈਕਲ ਚਲਾਉਣ ਵਾਲੇ ਦੀ ਹੋ ਸਕੇ, ਔਰ ਸਾਨੂੰ ਟਰੈਕ ਜ਼ਰੂਰੀ ਆ ਇਹਦੇ 'ਚ ਲੁਧਿਆਣੇ ਲਈ ਚਾਹੀਦੇ, ਉਹਦੇ ਲਈ ਅਲੱਗ ਬਜਟ ਰੱਖਣਾ ਚਾਹੀਦਾ ਸੀ। ਬਾਕੀ ਜਿਹੜਾ ਲੁਧਿਆਣੇ ਦੀ ਡਿਵੈਲਪਮੈਂਟ ਲਈ ਇਹਨਾਂ ਨੇ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ 150-150 ਕਰੋੜ ਦਾ ਬਜਟ ਰੱਖੇ ਆ, ਉਹ ਬਹੁਤ ਨੋਮੀਨਲ ਆ, ਕਿਉਂਕਿ ਇੱਥੇ ਸਾਰੇ ਸ਼ਹਿਰਾਂ 'ਚ ਬਾਹਰਲੇ ਫੋਰਨ ਕੰਟਰੀ ਤੋਂ ਵੀ ਬੰਦੇ ਆਉਂਦੇ ਆ ਇੱਥੇ ਪਰਚੇਜ਼ ਕਰਨ ਲਈ, ਔਰ ਇਹ ਸ਼ਹਿਰ ਬੜੇ ਖੂਬਸੂਰਤ ਹੋਣੇ ਚਾਹੀਦੇ ਆ ਔਰ ਇੰਡਸਟਰੀਅਲ ਸ਼ਹਿਰ ਨੇ ਇਹ ਸਾਰੇ ਦੋਨੋਂ, ਔਰ ਸਾਰਿਆਂ ਨੂੰ ਵਧੀਆ ਇਹਨਾਂ ਨੂੰ ਬਜਟ ਇਹਨਾਂ ਲਈ ਜ਼ਿਆਦਾ ਰੱਖਣਾ ਚਾਹੀਦਾ ਸੀ ਤਾਂ ਕਿ ਇਹ ਵਧੀਆ ਤੋਂ ਵਧੀਆ ਬਿਊਟੀਫੁਲ ਬਣਾ ਸਕਣ ਔਰ ਜਿਹੜੇ ਵਪਾਰੀ ਆਉਂਦੇ ਇੱਥੋਂ ਮਾਲ ਖੁਸ਼ ਹੋ ਕੇ ਜਾਣ ਔਰ ਇੱਥੋਂ ਮਾਲ ਵੀ ਵਧੀਆ ਲੈ ਕੇ ਜਾਣ ਉਹ, ਔਰ ਇੱਦਾਂ ਦੇ ਜਦੋਂ ਇਨਵਾਇਰਮੈਂਟ ਅੱਛੀ ਹੋਊਗੀ ਤਾਂ ਵਪਾਰੀ ਵੀ ਖੁਸ਼ ਹੋ ਕੇ ਇੱਥੋਂ ਜਾਊਗਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ Ludhiana ਸ਼ਹਿਰ ਦੇ ਉੱਘੇ ਉਦਯੋਗਪਤੀ ਜਿਨ੍ਹਾਂ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਗਈ ਜਿਹੜਾ ਬਜਟ ਪੇਸ਼ ਕੀਤਾ ਗਿਆ ਉਸ ਨੂੰ ਲੈ ਕੇ। ਬਦਲਦਾ Punjab ਇਸ ਬਜਟ ਦਾ ਥੀਮ ਸੀ। ਸੋ ਡਿਮਾਂਡਸ ਬਹੁਤ ਨੇ ਅੱਜ ਵੀ ਇੰਡਸਟਰੀਲਿਸਟ ਉਹਨਾਂ ਦੀਆਂ, ਔਰ ਉਸ ਦੇ ਨਾਲ ਨਾਲ ਇਸ ਬਜਟ ਤੋਂ ਉਮੀਦਾਂ ਵੀ ਬਹੁਤ ਸਨ, ਪਰ ਕਿਤੇ ਨਾ ਕਿਤੇ ਰਲਮਾ ਮਿਲਮਾ ਜਿਹੜਾ ਪ੍ਰਤੀਕਰਮ ਉਦਯੋਗਪਤੀਆਂ ਵੱਲੋਂ ਆ ਰਿਹਾ, ਔਰ ਇੱਕ ਬੇਨਤੀ ਉਹਨਾਂ ਨੇ Punjab ਸਰਕਾਰ ਨੂੰ ਇਹ ਵੀ ਕੀਤੀ ਹੈ ਕਿ ਬਜਟ ਪੇਸ਼ ਕਰਨ ਤੋਂ ਪਹਿਲਾਂ ਇੱਕ ਪ੍ਰੀ ਬਜਟ ਦੇ ਲਈ ਮੀਟਿੰਗਸ ਜਿਹੜੀ ਆ ਉਦਯੋਗਪਤੀਆਂ ਦੇ ਨਾਲ ਹੋਣੀ ਚਾਹੀਦੀ ਹੈ ਤਾਂ ਜੋ ਉਹ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਸਰਕਾਰ ਤੱਕ ਪਹੁੰਚਾ ਸਕਣ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.